ਉਰੇ ਜੀ ਆਪਣੇ ਵੀਰ ਉਹਨਾਂ ਨਾਲ ਆਪਾਂ ਟਰੈਕਟਰ ਲਾਇਆ ਹੋਇਆ ਜੀ ਗੱਠਾਂ 'ਤੇ। ਇਹ ਰੈਕ ਦਾ ਕੰਮ ਕਰਦਾ ਜੀ ਮੈਂ। ਘੱਟੋ ਘੱਟ ਆਪਣਾ ਰਾਤ ਗਿਆਰਾਂ ਵਜੇ ਇੱਕ ਸਾਢੇ ਗਿਆਰਾਂ ਵਜੇ ਤੱਕ ਤਕਰੀਬਨ ਰੋਟੀ ਖਾ ਕੇ ਅਸੀਂ ਹਟੇ ਸੀਗੇ। ਉਸ ਤੋਂ ਬਾਅਦ ਆਪਾਂ ਪਿੱਛੇ ਪੈਟਰੋਲ ਪੰਪ ਤੋਂ ਦੇਖਿਆ ਸੀ ਵੀ ਉਰੇ ਕੋਈ ਸ਼ਰਾਰਤੀ ਅਨਸਰ ਕੋਈ ਇਹ ਸ਼ਰਾਰਤ ਕਰਕੇ ਗਿਆ ਜੀ ਜਾਣ ਬੁੱਝ ਕੇ। ਇਹ ਅੱਗ ਸਾਰੀ ਜਾਣ ਬੁੱਝ ਕੇ ਲਾਈ ਗਈ ਹੈਗੀ। ਇਹ ਸਾਡਾ ਸਟੋਕ ਘੱਟੋ ਘੱਟ ਤਿੰਨ ਸੌ ਚਾਰ ਸੌ ਕਿੱਲੇ ਦਾ ਸਟੋਕ ਕਰਿਆ ਹੋਇਆ ਸੀਗਾ ਪਰਾਲੀ ਦਾ ਜੀ। ਇਹ ਇਹ ਸਾਡਾ ਸਾਰੀ ਵੀ ਲਾ ਲਓ ਵੀ ਦੋ ਮਿੰਟ 'ਚ ਬੰਦਾ ਤਹਿਸ ਨਹਿਸ ਕਰ ਗਿਆ ਸਾਰਾ ਕੁਝ ਜੀ। ਹੁਣ ਐਡੇ ਐਡੇ ਸੰਦ ਨੇ ਸਾਡੇ, ਸੱਤਰ ਅੱਸੀ ਲੱਖ ਦਾ ਪ੍ਰੋਜੈਕਟ ਆ, ਬਾਕੀ ਟਰੈਕਟਰ ਵਗੈਰਾ, ਲੇਬਰ ਵਗੈਰਾ ਬਹੁਤ ਕੁਝ ਆ, ਸਾਡਾ ਖਰਚਾ ਬਹੁਤ ਹੈ ਜੀ ਇਸ ਚੀਜ਼ 'ਤੇ, ਤਾਂ ਇਹ ਚੀਜ਼ ਝੱਲਣੀ ਵੀ ਬਹੁਤ ਔਖੀ ਆ ਜੀ।
ਹਾਂ, ਪ੍ਰਸ਼ਾਸਨ ਵੱਲੋਂ ਇਸ ਚੀਜ਼ ਲਈ ਕੋਈ ਮਦਦ?
ਪ੍ਰਸ਼ਾਸਨ ਨੂੰ ਰਾਤ ਸਰ ਬਾਰਾਂ ਵਜੇ ਫੋਨ ਕਰਿਆ ਗਾ, ਕੋਈ ਪ੍ਰਸ਼ਾਸਨ ਨੇ ਸਾਡੀ ਸੁਣੀ ਸੁਣਵਾਈ ਨਹੀਂ ਕਰੀ। ਕੋਈ ਉਰੇ ਇੱਕ ਵੀ ਬੰਦਾ ਪੁਲਿਸ ਦਾ ਕੋਈ ਨਹੀਂ ਪਹੁੰਚਿਆ ਹੈਗਾ ਜੀ। ਸਾਰੀ ਰਾਤ ਹੋ ਗਈ ਸਾਨੂੰ ਭੱਜ ਦੌੜ ਕਰਦਿਆਂ ਦੀ। ਤਿੰਨ ਚਾਰ ਗੱਡੀਆਂ ਆਈਆਂ, ਕੋਈ ਨਾਭੇ ਤੋਂ ਆਈ, ਕੋਈ ਸੰਗਰੂਰ ਤੋਂ ਆਈ ਜੀ, ਕੋਈ ਪਾਤੜਾਂ ਤੋਂ ਆਈ, ਕੋਈ ਪਟਿਆਲੇ ਤੋਂ ਆਈ। ਇੱਦਾਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਜੀ, ਤਾਂ ਉਹਨਾਂ ਨੂੰ ਵੀ ਟਾਈਮ ਲੱਗਿਆ। ਕੋਈ ਨੇੜੇ ਦੀ ਕੋਈ ਵੀ ਉਪਲਬਧ ਨਹੀਂ ਹੈ ਇਹ ਚੀਜ਼ ਦੀ।
ਅਗਰ ਗੱਲ ਕਰੀਏ, ਕੋਈ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਮਦਦ ਕੀਤੀ ਜਾਊਗੀ ਜੀ? ਤੁਹਾਨੂੰ ਲੱਗਦਾ ਵੀ ਚੀਜ਼ ਅਗਰ ਆਪਾਂ ਕੋਈ
ਚੀਜ਼ ਸਰ ਦੇਖੀਏ ਜੇ ਇਹ ਲਾ ਇਹ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ 'ਤੇ।
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਹਾਲੇ ਤੱਕ?
ਕੋਈ ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ। ਬਕਾਇਦਾ ਚੰਨੋ ਪਿੰਡ ਦੇ ਸਰਪੰਚ ਵੀ ਆਏ ਸੀਗੇ, ਉਹਨਾਂ ਨੇ ਬਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੁਣ ਕੀ ਮਦਦ ਦੀ ਮੰਗ ਕਰਦੇ?
ਮਦਦ ਤਾਂ ਬਸ ਜੀ ਦੇਖੋ ਪ ਪੈਂਤੀ ਚਾਲੀ ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ 'ਚ।
ਮੈਂ ਇੱਥੇ ਪ ਪਰਾਲੀ ਦਾ ਅਸੀਂ ਕੰਮ ਕਰਦੇ ਹਾਂ, ਪਰਿਵਾਰ ਆ ਸਾਡਾ ਅਤੇ ਬੇਲਰ ਨੇ ਸਾਡੇ ਕੋਲ, ਅਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਹਾਂ। ਸਰਕਾਰ ਵੱਲੋਂ ਵੀ ਮਤਲਬ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਵੀ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੇਲਰ ਚਲਾਓ ਅਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੋਕਿਆ ਜਾਵੇ। ਅਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਪਰਾਲੀ ਦਾ ਸਟੋਕ ਕਰ ਰਹੇ ਸੀਗੇ, ਅਤੇ ਸੋ ਤਕਰੀਬਨ ਅਸੀਂ ਲਗਭਗ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹਾਂ, ਜਿਹਦੇ ਜਿਹਦੇ ਚੱਲਦਿਆਂ ਇੱਥੇ ਲਗਭਗ ਜਿਹੜਾ ਹੈਗਾ ਵੀ ਤਿੰਨ ਸੌ ਕਿੱਲੇ ਦੇ ਅਰਾਊਂਡ ਦਾ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ। ਸੋ ਜਿਹੜਾ ਕਿ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ ਪੈਂਤੀ ਚਾਲੀ ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ। ਪਰ ਇਹ ਅਸੀਂ ਰਾਤ ਜਦੋਂ ਸਾਨੂੰ ਗਿਆਰਾਂ ਕੁ ਵਜੇ ਪਤਾ ਚੱਲਿਆ ਵੀ ਅੱਗ ਲੱਗ ਚੁੱਕੀ ਹੈ, ਤਾਂ ਅਸੀਂ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ, ਅਤੇ ਫਾਇਰ ਬ੍ਰਿਗੇਡ ਨੂੰ ਚਲੋ ਥੋੜ੍ਹਾ ਦੂਰ ਨੇ, ਕੋਈ ਸੰਗਰੂਰ ਤੋਂ ਆਈ ਹੈ, ਕੋਈ ਨਾਭੇ ਤੋਂ ਆਈ ਹੈ, ਕੋਈ ਪਟਿਆਲੇ ਤੋਂ, ਆਉਂਦਿਆਂ ਟਾਈਮ ਲੱਗ ਗਿਆ, ਜਿਸ ਕਾਰਨ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਅਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ। ਪਰ ਜਿਹੜਾ ਕਿ ਇਹ ਡੰਪ ਸਾਰਾ ਮੱ ਮੱਚ ਚੁੱਕਿਆ, ਇਹਦੇ ਵਿੱਚ ਹੁਣ ਕੁਛ ਨਹੀਂ ਬਚਿਆ, ਹੰਡਰਡ ਪਰਸੈਂਟ ਲੋਸ ਹੋ ਚੁੱਕਿਆ ਜੀ।
ਅਹ ਕਿਹੜੀ ਕੰਪਨੀ ਆਪਣੀ ਜਿਹੜੇ ਕੰਪਨੀ ਥੋੜ੍ਹਾ ਬਣੀ ਹੈ ਜਿਹੜੀ, ਕਿਹਦੇ ਅਦਾਰੇ ਦੇ ਨਾਂ ਸਾਡੀ ਚੱਲਦੀ ਸੀ ਫਰਮ?
ਇਹ ਇਹ ਰਣਜੀਤ ਸਿੰਘ ਇਹਨਾਂ ਦੇ ਨਾਮ 'ਤੇ ਜਿਹੜੀ ਇਹ ਕਰ ਰਹੇ ਸੀਗੇ ਜੀ ਕੰਮ।
ਤਕਰੀਬਨ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ ਹੈ? ਕੋਈ ਪਤਾ ਲੱਗਿਆ ਕੁਛ ਕਾਰਨ, ਜਿਵੇਂ ਕੋਈ ਅੱਗ ਕਸ ਤੋਂ ਅੱਗ ਲੱਗੀ ਹੈ?
ਸਾਨੂੰ ਸਾਢੇ ਗਿਆਰਾਂ ਜਾਂ ਪੌਣੇ ਬਾਰਾਂ ਦੇ ਵਿੱਚ ਇੱਥੇ ਜੇ ਸਾਨੂੰ ਮਤਲਬ ਪਤਾ ਲੱਗਿਆ।
ਨਹੀਂ, ਕੋਈ ਚੀਜ਼ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸੇ ਚੀਜ਼ ਕੋਈ ਲੱਗਿਆ ਜਾਂ ਕੋਈ ਵੀ ਕਿਸੇ ਨੇ ਕੋਈ ਸ਼ਰਾਰਤਬਾਜ਼ੀ ਕਰੀ ਹੋਵੇ?
ਹੋ ਸਕਦਾ ਜੀ ਕਿਸੇ ਨੇ ਸ਼ਰਾਰਤ ਕਰੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗ ਨਹੀਂ ਰਹੀ, ਕੋਈ ਵੀ ਮਤਲਬ ਕਾਰਨ ਆ ਜਿਹੜਾ ਹੋ ਸਕਦਾ ਹੁਣ ਇਹਦਾ ਬਾਰੇ ਤਾਂ ਮਤਲਬ ਕੋਈ।
ਔਰ ਇਹ ਕਿੰਨੇ ਕੁ ਚਿਰ ਤੋਂ ਡੰਪ ਕਰ ਰਹੇ ਸੀ ਜੀ?
ਲਗਭਗ ਇੱਕ ਮਹੀਨਾ ਹੋਣ ਵਾਲਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਆ ਵੀ ਇਹ ਅੱਗ ਨਾ ਲਗਾਈ ਜਾਵੇ, ਅਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਅਤੇ ਇਸਨੂੰ ਫਿਰ ਇੰਡਸਟਰੀ ਨੂੰ ਦਿਓ। ਅਤੇ ਹੁਣ ਜਿਹੜਾ ਨੁਕਸਾਨ ਹੈ ਮਤਲਬ ਜਾਂ ਰਿਸਕ ਹੈ, ਇਹ ਕਿਸਾਨ ਆਪ ਲੈ ਕੇ ਸਟੋਕ ਕਰਕੇ ਆਪਦੇ ਸਿਰ 'ਤੇ ਲੈਂਦਾ, ਜਿਹੜਾ ਕਿ ਹੁਣ ਸਾਨੂੰ ਜਿਹੜਾ ਰਿਸਕ ਹੈ ਇਹ ਸਾਡੇ 'ਤੇ ਪੈ ਚੁੱਕਿਆ ਜੀ। ਅਤੇ ਅਸੀਂ ਇਹ ਮਦਦ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਆ ਜਿਹੜਾ ਚਾਲੂ ਰੱਖ ਸਕੀਏ। ਨਹੀਂ ਇੰਨਾ ਨੁਕਸਾਨ ਝੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੋ ਸਕਦਾ ਜੀ।
ਜਿਹੜੀ ਮਸ਼ੀਨਰੀ ਹੈ ਤੁਹਾਡੀ ਆਪਦੀ ਪ੍ਰਾਈਵੇਟ ਹੈ ਜੀ?
ਹਾਂਜੀ, ਆਪਦੀ ਮਸ਼ੀਨਰੀ ਹੈ ਜੀ।
ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਣ ਲਈ ਚਲਾ ਰਹੀ?
ਇਹ ਲਗਭਗ ਸੱਤਰ ਤੋਂ ਅੱਸੀ ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ।
ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ ਸਾਰਾ ਕੁਛ।
ਹਾਂਜੀ, ਕੁਛ ਪ ਪਹਿਲਾਂ ਦੇ ਨੇ ਅਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ, ਉਹ ਪੂਰੇ ਲੋਨ 'ਤੇ ਹੈ ਜੀ। ਹਾਂਜੀ, ਅਤੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ। ਸੋ ਇਸ 'ਚੋਂ ਅਸੀਂ ਮਤਲਬ ਕੰਮ ਕਰਕੇ ਇਸ 'ਚੋਂ ਮਤਲਬ ਜਿਹੜੀ ਕਿਸ਼ਤ ਆ ਉਹਦੀ ਕੱਢਦੇ ਹਾਂ ਜੀ।